ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੀ ਸਭ ਤੋਂ ਛੋਟੀ ਫਰਿੱਜ ਹੁੰਦੀ ਹੈ, ਜਾਂ ਤਾਂ ਮੈਡੀਕਲ ਤੇ ਰੱਖੀ ਹੁੰਦੀ ਹੈ, ਜਾਂ ਕਿਸੇ ਨੇ ਦੁਕਾਨਾਂ ਤੇ ਰੱਖੀ ਹੁੰਦੀ ਹੈ, ਤੇ ਜਾਂ ਵੀਰ ਜਿਹੜੇ ਪੈਗ ਸ਼ੈਗ ਦੇ ਸ਼ੌਕੀਨ ਹੁੰਦੇ ਆ, ਉਹਨਾਂ ਨੇ ਮੋਟਰਾਂ ਤੇ ਰੱਖੀਆਂ ਹੁੰਦੀਆਂ ਛੋਟੀਆਂ ਛੋਟੀਆਂ ਫਰਿੱਜਾਂ। ਇਸ ਫਰਿੱਜ ਦਾ ਕੰਪਰੈਸ਼ਰ ਖਰਾਬ ਹੈ ਤੇ ਫਰੀਜ਼ਰ ਤੁਸੀਂ ਦੇਖੋ, ਇਹਦਾ ਬਹੁਤ ਹੀ ਛੋਟਾ ਜਿਹੜਾ ਫਰੀਜ਼ਰ ਬਣਿਆ ਹੋਇਆ। ਥੋੜ੍ਹੀ ਜਿਹੀ ਇੱਕ ਅੱਧਾ ਡੋਂਗਾ ਇਹਦੇ 'ਚ ਬਰਫ਼ ਜੰਮ ਜਾਂਦੀ ਹੈ ਤੇ ਬਾਕੀ ਥੋੜ੍ਹਾ ਬਹੁਤਾ ਇਹਦੇ ਵਿੱਚ ਸਮਾਨ ਆ ਜਾਂਦਾ। ਤੇ ਇਹਦਾ ਕੰਪਰੈਸ਼ਰ ਆਪਾਂ ਚੇਂਜ ਕਰਦੇ ਹਾਂ, ਉਹ ਤੁਹਾਨੂੰ ਦਿਖਾ ਰਹੇ ਹਾਂ। ਕੰਮ ਕਰਨ ਦਾ ਸਾਰਿਆਂ ਦਾ ਤਰੀਕਾ ਵੱਖੋ ਵੱਖਰਾ ਹੋ ਸਕਦਾ, ਮੇਰਾ ਤਰੀਕਾ ਕੋਈ ਅਲੱਗ ਹੋ ਸਕਦਾ, ਤੁਹਾਡਾ ਕੋਈ ਤਰੀਕਾ ਅਲੱਗ ਹੋ ਸਕਦਾ। ਮੇਨ ਆਪਾਂ ਨੂੰ ਇਹ ਹੁੰਦਾ ਵੀ ਆਪਣਾ ਕੰਮ ਸਹੀ ਢੰਗ ਨਾਲ ਹੋਣਾ ਚਾਹੀਦਾ ਤੇ ਵਰਕਿੰਗ ਜਿਹੜੀ ਆ ਸਹੀ ਹੋਣੀ ਚਾਹੀਦੀ ਹੈ। ਆਪਾਂ ਇਸ ਚੀਜ਼ ਨੂੰ ਪਹਿਲ ਦਿੰਦੇ ਹੈਗੇ ਆ, ਬਾਕੀ ਤਰੀਕਾ ਤੁਹਾਡਾ ਵੱਖਰਾ ਹੋ ਸਕਦਾ। ਇਸ ਚੀਜ਼ ਦੇ ਵਿੱਚ ਤੁਸੀਂ ਜ਼ਿਆਦਾਤਰ ਕਈਆਂ ਦੇ ਕਮੈਂਟ ਵੀ ਆਉਂਦੇ, ਬਾਈ ਇਹ ਤਰੀਕਾ ਗਲਤ ਹੈਗਾ। ਹੁਣ ਆਪਾਂ ਇਹਦਾ ਜਿਹੜਾ ਕੰਪਰੈਸ਼ਰ ਏ ਉਹ ਵਿੱਚੋਂ ਕੱਢ ਲਿਆ ਪੁਰਾਣਾ, ਤੇ ਆਪਣੇ ਕੋਲ ਨਾ ਇੱਕ ਪ੍ਰੈਸ਼ਰ ਪੰਪ ਜਿਹੜਾ ਆਪਾਂ ਬਣਾ ਕੇ ਰੱਖਿਆ, ਤੇ ਉਹਦੇ ਨਾਲ ਇਹਦਾ ਜਿਹੜਾ ਫਰੀਜ਼ਰ ਏ ਉਹ ਆਪਾਂ ਫਲੈਸ਼ ਕਰਾ ਰਹੇ ਹਾਂ। ਯਾਨੀ ਕਿ ਜਿਹੜਾ ਵਿੱਚ ਕਈ ਵਾਰੀ ਕੋਈ ਤੇਲ ਜਾਂ ਓਇਲ ਚੜ੍ਹਿਆ ਹੁੰਦਾ ਫਰੀਜ਼ਰ ਦੇ ਵਿੱਚ, ਉਹਨੂੰ ਆਪਾਂ ਇੱਕ ਤਰ੍ਹਾਂ ਕਲੀਅਰ ਕਰਦੇ ਪਏ ਹਾਂ। ਹੁਣ ਇਹਦੇ ਵਿੱਚ ਆਪਾਂ ਕੰਪਰੈਸ਼ਰ ਜਿਹੜਾ ਨਵਾਂ ਫਿੱਟ ਕਰ ਰਹੇ ਹਾਂ। ਕੰਪਰੈਸ਼ਰ ਨਵਾਂ ਵਿੱਚ ਰੱਖਿਆ ਗਿਆ ਤੇ ਜਿਹੜੇ ਇਹਦੇ ਲੌਕ ਹੁੰਦੇ ਨੇ, ਲੌਕ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੇ ਆਪਾਂ ਜਿਹੜੇ ਪੈਰ ਥੱਲੇ ਲੈਗਸ ਹੁੰਦੀਆਂ ਨੇ ਉਹਨਾਂ ਨੂੰ ਲੌਕ ਕਰਨਾ ਹੁੰਦਾ ਤੇ ਇੱਕ ਇਹਦੀ ਪੱਤੀ ਜਿਹੜੀ ਉਹ ਸਿੱਧੀ ਰੱਖਣੀ ਹੁੰਦੀ ਤੇ ਦੂਜੀ ਪੱਤੀ ਨੂੰ ਆਪਾਂ ਪਲਾਸ ਦੇ ਨਾਲ ਮੋੜ ਜਾਣਾ, ਤੇ ਜਿਹੜਾ ਤਾਂ ਜੋ ਕੰਪਰੈਸਰ ਜਿਹੜਾ ਸਹੀ ਤਰੀਕੇ ਨਾਲ ਟਿਕਿਆ ਰਹੇ। ਕਈ ਵਾਰੀ ਆਪਾਂ ਫਰਿੱਜ ਜਿਹੜੀ ਆ ਉੱਪਰ ਹੇਠਾਂ ਕਰਦੇ ਆ, ਜਗ੍ਹਾ ਚੇਂਜ ਕਰਦੇ ਆ, ਤੇ ਉਹ ਕੰਪਰੈਸ਼ਰ ਜੇ ਸਹੀ ਤਰੀਕੇ ਨਾਲ ਫਿੱਟ ਨਹੀਂ ਹੋਇਆ ਹੁੰਦਾ ਤੇ ਉਹ ਵਿੱਚੋਂ ਹਿੱਲ ਕੇ ਗੈਸ ਜਿਹੜੀ ਆ ਉਹ ਲੀਕ ਹੋ ਸਕਦੀ ਹੈ। ਇਸ ਲਈ ਹੁਣ ਕੰਪਰੈਸ਼ਰ ਜਿਹੜਾ ਬਿਲਕੁਲ ਇਹਦੀ ਫਿਟਿੰਗ ਹੋ ਚੁੱਕੀ ਹੈ ਤੇ ਇਹਦੇ ਵਿੱਚ ਹੁਣ ਆਪਾਂ ਕੰਪਰੈਸ਼ਰ ਚਲਾ ਕੇ ਚੈੱਕ ਕੀਤਾ, ਕੰਪਰੈਸ਼ਰ ਸਹੀ ਚੱਲ ਰਿਹਾ ਹੈਗਾ। ਤੇ ਇਹ ਜਿਹੜੀ ਪਾਈਪ, ਹੁਣ ਪਾਈਪ ਨੂੰ ਆਪਾਂ ਵੈਲਡਿੰਗ ਕਰਕੇ ਜੁਆਇੰਟ ਕਰਾਂਗੇ। ਵੈਲਡਿੰਗ ਕਰਨ ਤੋਂ ਪਹਿਲਾਂ ਨਾ ਜਿਹੜੀ ਪਾਈਪ ਆਪਾਂ ਡਿਸਚਾਰਜ ਤੇ ਸੈਕਸ਼ਨ, ਇਹਨਾਂ ਨੂੰ ਨਾ ਚੰਗੀ ਤਰ੍ਹਾਂ ਰੇਗਮਾਰ ਜਾਂ ਰੇਤੀ ਦੇ ਨਾਲ ਸਾਫ਼ ਕਰ ਲੈਣਾ ਚਾਹੀਦਾ। ਕਈ ਵਾਰੀ ਕਿ ਉੱਤੇ ਕਾਰਬਨ ਜੰਮੀ ਹੁੰਦੀ, ਜਦੋਂ ਆਪਾਂ ਟੈਂਕਾਂ ਜੁਆਇੰਟ ਲਾਉਣੇ ਹੈਗੇ ਆ ਤੇ ਉਹਦੇ ਉੱਪਰ ਟੈਂਕਾ ਲੱਗਦਾ ਨਹੀਂਗਾ, ਤੇ ਉਹਦੇ ਨਾਲ ਕੀ ਹੈਗਾ ਆਪਣੀ ਜਿਹੜੀ ਗੈਸ ਲੀਕ ਹੋਣ ਦੇ ਚਾਂਸ ਜਿਹੜੇ ਆ ਉਹ ਬਣ ਜਾਂਦੇ ਨੇ। ਇਸ ਲਈ ਪਹਿਲਾਂ ਵੀ ਇਹਦੀ ਜਿਹੜੀ ਹੈ ਪਹਿਲਾਂ ਸਫਾਈ ਕਰ ਲਓ ਤਾਂ ਜੋ ਟੈਂਕਾਂ ਲਾਉਣ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਆਪਾਂ ਪਿੰਨ ਵਾਲ ਦਾ ਜ਼ਿਆਦਾਤਰ ਇਸਤੇਮਾਲ ਕਰਦੇ ਹਾਂ। ਕਈ ਵਾਰੀ ਪੰਚਿੰਗ ਕੀਤੀ ਜਾਂਦੀ ਹੈ, ਪੰਚਿੰਗ ਨਾਲੋਂ ਆਪਣਾ ਤਜਰਬਾ ਇਹ ਕਹਿੰਦਾ ਵੀ ਮੈਂ ਹਮੇਸ਼ਾ ਪਿੰਨ ਵਾਲ ਹੀ ਲਾਉਣੇ ਆ। ਪਿੰਨ ਵਾਲ ਦੇ ਨਾਲ ਆਪਣੇ ਕਈ ਫਾਇਦੇ ਹੋ ਸਕਦੇ, ਕਈ ਵਾਰੀ ਗੈਸ ਵੱਧ ਘੱਟ ਰਹਿ ਜਾਂਦੀ ਹੈ, ਉਹਦੇ ਨਾਲ ਆਪਾਂ ਦੁਬਾਰਾ ਰੀਫਿਲ ਕਰ ਸਕਦੇ ਹਾਂ। ਹੁਣ ਕੰਪਰੈਸ਼ਰ ਨੂੰ ਆਪਾਂ ਚਲਾ ਦਿੱਤਾ ਤੇ ਇਹ ਜਿਹੜਾ ਟੈਂਕਾ ਲਾਇਆ ਸੀ, ਇੱਧਰਲੇ ਬੰਨੇ ਪ੍ਰੈਸ਼ਰ ਜਾ ਰਿਹਾ ਤੇ ਇੱਧਰ ਸੈਕਸ਼ਨ ਵਾਲੇ ਬੰਨੇ ਪ੍ਰੈਸ਼ਰ ਨੂੰ ਆਪਾਂ ਦੱਬ ਕੇ ਰੱਖਿਆ, ਤੇ ਇੱਥੋਂ ਤੁਹਾਨੂੰ ਕਨਫਰਮ ਹੋ ਜਾਏਗਾ ਜਦੋਂ ਇਹਦੇ ਉੱਪਰ ਝੱਗ ਬਣਾ ਕੇ ਲਾਓਗੇ, ਜੇਕਰ ਕੋਈ ਟੈਂਕਾ ਕਮਜ਼ੋਰ ਹੈ ਜਾਂ ਲੀਕ ਹੈ, ਇੱਥੋਂ ਕਲੀਅਰ ਹੋ ਜਾਏਗਾ ਤੁਹਾਨੂੰ। ਹੁਣ ਕਈ ਵੀਰ ਦੇ ਮਨ ਦੇ ਵਿੱਚ ਇਹ ਸਵਾਲ ਹੋਊਗਾ ਵੀ ਤੁਸੀਂ ਡਰਾਇਰ ਨਹੀਂ ਚੇਂਜ ਕੀਤਾ। ਡਰਾਇਰ ਚੇਂਜ ਕਰਨਾ ਜ਼ਰੂਰੀ ਵੀ ਹੋ ਸਕਦਾ ਜੇਕਰ ਤੁਹਾਡਾ ਜਿਹੜਾ ਸੈਕਸ਼ਨ ਦੇ ਵਿੱਚ ਪ੍ਰੈਸ਼ਰ ਘੱਟ ਆ ਰਿਹਾ, ਕਿਉਂਕਿ ਤਜਰਬੇ ਦੇ ਹਿਸਾਬ ਨਾਲ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਜਾਂਦਾ ਹੈ। ਜੇਕਰ ਆਪਾਂ ਜਦੋਂ ਸੈਕਸ਼ਨ 'ਤੇ ਪ੍ਰੈਸ਼ਰ ਚੈੱਕ ਕਰਦੇ ਹਾਂ ਤੇ ਜੇ ਫਸ ਫਸ ਕੇ ਪ੍ਰੈਸ਼ਰ ਆ ਰਿਹਾ, ਘੱਟ ਆ ਰਿਹਾ, ਫਿਰ ਤੁਸੀਂ ਡਰਾਇਰ ਚੇਂਜ ਕਰ ਦਿਓ। ਜੇਕਰ ਤੁਹਾਨੂੰ ਪ੍ਰੈਸ਼ਰ ਸਹੀ ਮਿਲ ਰਿਹਾ ਤੇ ਫਿਰ ਭਾਵੇਂ ਡਰਾਇਰ ਚੇਂਜ ਨਾ ਕਰੋ। ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਹਦਾ ਡਰਾਇਰ ਚੇਂਜ ਕਰੋ।
ਟੈਂਕੀਆਂ ਵਾਲਾ ਪ੍ਰੋਸੈਸ ਆਪਣਾ ਕੰਪਲੀਟ ਹੋ ਚੁੱਕਾ ਹੈ ਤੇ ਹੁਣ ਆਪਾਂ ਇਹਨੂੰ ਵੈਕਿਊਮ ਤੇ ਲਗਾ ਦਿੱਤਾ ਹੈ। ਕਈ ਵੀਰ ਕੀ ਕਰਦੇ, ਫਿਲਟਰ ਰਾਹੀਂ ਜਿਹੜਾ ਵੈਕਿਊਮ ਕਰ ਦਿੰਦੇ ਆ ਜਾਂ ਪ੍ਰੈਸ਼ਰ ਪੰਪ ਦੇ ਨਾਲ ਵੈਕਿਊਮ ਕਰਦੇ ਆ, ਉਹਦੇ ਨਾਲ ਗੱਲ ਨਹੀਂ ਬਣਦੀ। ਤੇ ਜਦੋਂ ਗੈਸ ਪਾਉਣੀ ਹੁੰਦੀ, ਥੋੜ੍ਹਾ ਜਿਹਾ ਇਹਦੇ ਵਿੱਚ ਐਂਟੀ ਮੋਸਟ ਜਿਹੜਾ ਉਹ ਪਾ ਲੈਣਾ ਚਾਹੀਦਾ ਹੈ। ਜ਼ਿਆਦਾਤਰ ਤਾਂ ਕਹਿੰਦੇ ਵੀ ਐਂਟੀ ਮੋਸਟ ਨਹੀਂ ਪਾਉਣਾ ਚਾਹੀਦਾ, ਥੋੜ੍ਹਾ ਜਿਹਾ ਤੁਸੀਂ ਪਾ ਲਓਗੇ, ਉਹਦੇ ਨਾਲ ਤੁਹਾਡੀ ਫਰਿੱਜ ਜੇ ਸਹੀ ਵੈਕਿਊਮ ਹੋਇਆ ਹੋਵੇਗਾ ਤੇ ਕਦੀ ਵੀ ਚੋਕ ਨਹੀਂ ਹੋਏਗੀ। ਹੁਣ ਆਪਾਂ ਵੈਕਿਊਮ ਵੀ ਕਰ ਲਿਆ ਤੇ ਐਂਟੀ ਮੋਸਟ ਵੀ ਪਾ ਦਿੱਤਾ ਤੇ ਹੁਣ ਇਹਦੇ ਵਿੱਚ ਗੈਸ ਛੱਡਾਂਗੇ ਤੇ ਤੁਸੀਂ ਵੇਖਿਆ ਜੇ ਇਹਦਾ ਟੈਂਪਰੇਚਰ ਜਿਹੜਾ ਹੌਲੀ ਹੌਲੀ ਲੋ ਹੋਣਾ ਸ਼ੁਰੂ ਹੋ ਜਾਏਗਾ। ਹੁਣ ਇਹਦੇ ਵਿੱਚ ਆਪਾਂ ਛੇ ਸੌ ਨੰਬਰ ਗੈਸ ਪਾ ਰਹੇ ਹੈਗੇ ਹਾਂ। ਹੁਣ ਇਸ ਗੱਲ ਤੇ ਵੀ ਕਈ ਵੀਰ ਸਵਾਲ ਕਰਨਗੇ, ਨਹੀਂ ਜੀ ਗੈਸ ਤੁਹਾਨੂੰ ਤੋਲ ਕੇ ਪਾਉਣੀ ਚਾਹੀਦੀ ਆ। ਬਾਈ ਜੀ ਅੱਜ ਕੱਲ੍ਹ ਇੰਨਾ ਟਾਈਮ ਕਿਹਦੇ ਕੋਲੇ, ਕੋਈ ਕੰਡੇ ਰੱਖੂਗਾ ਜਾਂ ਗੈਸ ਤੋਲੇਗਾ? ਇੱਕ ਇਹ ਸਾਰੀਆਂ ਗੱਲਾਂ ਜ਼ਿਆਦਾਤਰ ਬੰਦੇ ਦੇ ਤਜਰਬੇ 'ਤੇ ਹੀ ਡਿਪੈਂਡ ਹੁੰਦੀਆਂ ਨੇ। ਗੈਸ ਤੋਲ ਵੀ ਸਕਦੇ ਜੇ। ਹੁਣ ਤੁਸੀਂ ਵੇਖੋ ਵੀ ਜਿਹੜਾ ਦਾ ਟੈਂਪਰੇਚਰ ਹੈ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ। ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਤੁਹਾਨੂੰ ਦੱਸਿਆ ਵੀ ਛੋਟੀ ਫਰਿੱਜ ਦਾ ਕੰਪਰੈਸ਼ਰ ਕਿਵੇਂ ਚੇਂਜ ਕੀਤਾ ਜਾਂਦਾ। ਜੇਕਰ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।